ਚਪੜਾਸੀ ਦੋਵੇਂ ਸਾਹਿਬਜ਼ਾਦਿਆਂ ਨੂੰ ਲੈ ਜਾਂਦਾ। ਵੱਡਾ ਦਰਵਾਜ਼ਾ ਬੰਦ ਰੱਖਿਆ ਗਿਆ। ਦੁੰਨਾ ਸਿੰਘ ਹੰਡੂਰੀਆ ਲਿਖਦਾ ਹੈ, ਇੱਕ ਛੋਟਾ ਦਰਵਾਜ਼ਾ ਜਿਹਦੇ ਵਿੱਚੋਂ ਸਿਰ ਨੀਵਾਂ ਕਰਕੇ ਲੰਘਣਾ ਪੈਣਾ ਸੀ। ਪਰ ਛੋਟੇ ਸਾਹਿਬਜ਼ਾਦੇ ਵੇਖੋ, 9 ਸਾਲ ਤੇ 7 ਸਾਲ ਦੇ ਉਸ ਬੱਚਿਆਂ ਨੂੰ, ਛੋਟੀ ਉਮਰ ਦੇ ਬੱਚਿਆਂ ਨੂੰ ਵੀ ਪਤਾ ਸੀ, ਕਿੰਨੀ ਕਲੀਅਰਟੀ ਸੀ ਉਹਨਾਂ ਨੂੰ, ਕਿੰਨੀ ਗੱਲ ਕਲੀਅਰ ਸੀ ਉਹਨਾਂ ਨੂੰ ਕਿ ਇੱਥੇ ਸਿਰ ਨਹੀਂ ਝੁਕਾਉਣਾ। ਅੱਜ ਮੈਂ ਬੱਚਿਆਂ ਦੀ ਗੱਲ ਤੇ ਦੂਰ ਕਰਾਂ, ਅਸੀਂ ਇੰਨੀਆਂ ਇੰਨੀਆਂ ਉਮਰਾਂ ਵਾਲੇ ਹੋ ਗਏ ਹਾਂ, 50-50, 60-60, 60-60 ਸਾਲ ਦੀਆਂ ਉਮਰਾਂ ਵਾਲੇ ਅਸੀਂ ਹੋ ਗਏ ਹਾਂ, ਕਿੰਨੇ ਕਿੰਨੇ ਵੱਡੇ ਅਸੀਂ ਹੋ ਗਏ ਹਾਂ, ਪਰ ਸਾਨੂੰ ਇਹ ਗੱਲ ਕਲੀਅਰ ਨਹੀਂ ਕਿ ਅਸੀਂ ਆਪਣਾ ਸਿਰ ਕਿੱਥੇ ਝੁਕਾਉਣਾ। ਅਸੀਂ ਆਪਣਾ ਸਿਰ ਮੜ੍ਹੀਆਂ ਤੇ ਕਬਰਾਂ ਤੇ ਜਾ ਕੇ ਮੱਥੇ ਟੇਕਦੇ ਫਿਰਦੇ ਹਾਂ, ਅਸੀਂ ਘਰਾਂ ਦੇ ਵਿੱਚ ਵਹਿੰਦੇ ਹਾਂ, ਬੱਚਿਆਂ ਦੇ ਗਲਾਂ ਦੇ ਵਿੱਚ ਕਾਲੇ ਧਾਗੇ ਤਾਂ ਕਾਲੇ ਤਵੀਤ ਪਾਏ ਹੋਏ ਨੇ। ਅਸੀਂ ਸਾਨੂੰ ਨਾਮ ਦੇ ਉੱਤੇ ਪ੍ਰਤੀਤ ਨਹੀਂ, ਸਾਨੂੰ ਗੁਰੂ ਦੇ ਉੱਤੇ ਭਰੋਸਾ ਨਹੀਂ, ਗੁਰੂ ਦੇ ਨਾਮ ਦੇ ਉੱਤੇ ਪ੍ਰਤੀਤ ਨਹੀਂ। ਸਾਨੂੰ ਇਹ ਭਰੋਸਾ ਨਹੀਂ ਕਿ ਸਾਡਾ ਗੁਰੂ ਜਿਹੜਾ ਸਰਬ ਕਲਾ ਸਮਰੱਥ ਹੈ। ਸਾਡੇ ਗੁਰੂ ਦੀ ਬਾਣੀ ਕੀ ਨਹੀਂ ਕਰ ਸਕਦੀ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਨੂੰ ਵਿਸ਼ਵਾਸ ਹੀ ਨਹੀਂ ਇਸ ਗੱਲ ਦੇ ਉੱਤੇ। ਜਿਸ ਛੋਟੇ ਜਿਹੇ ਬੱਚੇ ਨੂੰ ਅੱਜ ਅਸੀਂ ਲਿਜਾ ਕੇ ਉਹ ਕਾਲਾ ਧਾਗਾ ਉਹਦੇ ਗਲ ਦੇ ਵਿੱਚ ਪਾ ਦੇਵਾਂਗੇ, ਜਾ ਕੇ ਪੀਰਾਂ ਫਕੀਰਾਂ ਤਾਂਤਰਿਕਾਂ ਮਾਂਤਰਿਕਾਂ ਦੇ ਕੋਲ ਜਾ ਕੇ ਮੱਥਾ ਟਿਕਾ ਦੇਵਾਂਗੇ, ਉਹ ਬੱਚਾ ਸਿੱਖ ਬਣੇਗਾ? ਕਦੇ ਨਹੀਂ ਬਣ ਸਕਦਾ। ਉਹ ਬੱਚਾ, ਉਹਦੇ ਮਨ ਦੇ ਵਿੱਚ ਇਹ ਹੀ ਰਹਿਣਾ ਕਿ ਇਹ ਧਾਗੇ ਦੇ ਵਿੱਚ ਹੀ ਹੈ ਸਾਰਾ ਕੁਝ, ਮੇਰੇ ਗੁਰੂ ਦਾ ਨਾਮ ਕੁਝ ਨਹੀਂ ਕਰ ਸਕਦਾ, ਬਾਣੀ ਕੁਝ ਨਹੀਂ ਕਰ ਸਕਦੀ, ਮੇਰਾ ਗੁਰੂ ਤੇ ਫੋਕਾ ਹੀ ਹੈ, ਇਹ ਧਾਗਾ ਹੀ ਸਾਰਾ ਕੁਝ ਕਰੇਗਾ। ਸਾਡੇ ਉੱਥੇ ਭੈਣੀ ਸਾਹਿਬ ਨਾਮਧਾਰੀ, ਨਾਮਧਾਰੀ ਨਹੀਂ, ਬੱਚਾ 8ਵੀਂ ਕਲਾਸ ਦੇ ਵਿੱਚ ਪੜ੍ਹਦਾ, ਉਹਦੇ ਗਲ ਦੇ ਵਿੱਚ ਕਾਲਾ ਧਾਗਾ ਪਾਇਆ ਹੋਇਆ ਸੀ। ਮੈਂ ਉਹਨੂੰ ਪੁੱਛ ਲਿਆ, ਬੱਚਿਆ ਤੇਰੇ ਗਲ ਦੇ ਵਿੱਚ ਕਾਲਾ ਧਾਗਾ ਕਿਵੇਂ? ਆਖਣ ਲੱਗਾ, ਜੀ ਇਹ ਤੇ ਬਾਬਾ ਜੀ ਨੇ ਇਹਦੇ ਵਿੱਚ ਜਪੁ ਜੀ ਸਾਹਿਬ ਪਾ ਕੇ ਪਾਇਆ ਹੋਇਆ ਮੈਨੂੰ। ਮੈਂ ਕਿਹਾ, ਧਾਗੇ ਦੇ ਵਿੱਚ ਹੀ ਜਪੁ ਜੀ ਸਾਹਿਬ ਪਾ ਦਿੱਤਾ? ਆਖਣ ਲੱਗਾ, ਹਾਂ। ਮੈਂ ਕਿਹਾ, ਬੜਾ ਕਮਾਲ ਹੈ ਤੇਰਾ ਬਾਬਾ। ਜਿਨ੍ਹਾਂ ਬਾਬਿਆਂ ਨੇ, ਗ੍ਰੰਥੀਆਂ ਨੇ ਲੋਕਾਂ ਨੂੰ ਇਹ ਸਿੱਖਿਆ ਦੇਣੀ ਸੀ, ਜਪੁ ਜੀ ਸਾਹਿਬ ਦਾ ਲੈਸਨ ਰੋਜ਼ ਪੜ੍ਹਨ ਵਾਸਤੇ ਕਹਿਣਾ ਸੀ ਕਿ ਇਹਦੇ ਵਿੱਚੋਂ ਲੈਸਨ ਲੈਣਾ, ਇਹਦੇ ਵਿੱਚੋਂ ਇਹ ਸਿੱਖਿਆ ਲੈਣੀ ਹੈ, ਦੇਦਾ ਦੇਹ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹਦੇ ਵਿੱਚੋਂ ਇਹ ਲੈਸਨ ਲੈਣਾ ਸੀ, ਗੁਰ ਈਸਰ, ਗੁਰ ਗੋਰਖ, ਬਰਮਾ ਗੁਰ, ਪਾਰਬਤੀ ਮਾਈ। ਉਹਦੇ ਵਿੱਚੋਂ ਇਹ ਲੈਸਨ ਲੈਣਾ ਸੀ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਉਹ ਭਗਤ ਸਦਾ ਖੁਸ਼ ਰਹਿੰਦੇ ਨੇ, ਉਹਦਾ ਨਾਮ, ਉਹਦੀ ਮਹਿਮਾ ਸੁਣਨ ਦੇ ਨਾਲ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਕਿਤੇ ਅਸੀਂ ਆਪਣੇ ਬੱਚਿਆਂ ਨੂੰ ਇਹ ਦੱਸਿਆ ਹੁੰਦਾ ਕਿ ਕੀਰਤਨ ਕੰਨਾਂ ਦੇ ਨਾਲ ਸੁਣ, ਉਹਦੀ ਬਾਣੀ ਨੂੰ, ਉਹਦੇ ਨਾਮ ਨੂੰ ਮੰਨ। ਮੰਨਣ ਦੀ ਕਿੱਡੀ ਵੱਡੀ ਮਹਿਮਾ ਜਪੁ ਜੀ ਸਾਹਿਬ ਦੇ ਵਿੱਚ ਆਈ ਹੈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਪਰ ਸਾਨੂੰ ਪ੍ਰਤੀਤ ਹੀ ਨਹੀਂ ਨਾਮ ਦੇ ਉੱਤੇ, ਸਾਨੂੰ ਗੁਰੂ ਦੇ ਉੱਤੇ ਪ੍ਰਤੀਤ ਹੀ ਨਹੀਂ। ਸਾਨੂੰ ਪ੍ਰਤੀਤ ਹੈ ਧਾਗਿਆਂ ਦੇ ਉੱਤੇ, ਸਾਨੂੰ ਪ੍ਰਤੀਤ ਹੈ ਕੋਈ ਪਾਣੀ ਬਣਾ ਕੇ ਦੇ ਦੇ, ਬਸ ਉਹ ਪੀ ਲਈਏ ਤਾਂ ਸਾਨੂੰ ਆਰਾਮ ਆ ਜਾਏ।
ਪਰ ਕਦੇ ਨਾਮ ਜਪ ਕੇ ਵੇਖੋ। ਪਾਤਸ਼ਾਹ gurbani ਅੰਦਰ ਲਿਖਦੇ ਨੇ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਕੋਈ ਇਹਦੀ ਕੀਮਤ ਨਹੀਂ ਜਾਣਦਾ, ਐਡਾ ਵੱਡਾ ਅਮੋਲਕ ਦਾਤ ਹੈ ਗੁਰੂ ਦੀ, ਐਡਾ ਵੱਡਾ ਨਾਮ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਨੰਦ ਸਾਹਿਬ ਦੇ ਵਿੱਚ ਲਿਖ ਰਹੇ ਨੇ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਗੁਰੂ ਦਾ ਸ਼ਬਦ ਰਤਨ ਆ, ਇਹਨੂੰ ਜਪੋ ਤੇ ਸਹੀ, ਕੋਈ ਜਪ ਕੇ ਵੇਖੋ। ਜਿਨ੍ਹਾਂ ਨੇ ਜਪਿਆ ਕਿੱਥੇ ਬਿਠਾ ਦਿੱਤਾ ਆ। ਮੈਨੂੰ ਕੋਈ ਜਾਣਦਾ ਨਹੀਂ ਸੀ, ਇੱਥੋਂ 450 ਕਿਲੋਮੀਟਰ ਤੇ ਚੁੱਕ ਕੇ ਗੁਰੂ ਮੈਨੂੰ ਆਪਣੇ ਚਰਨਾਂ ਦੇ ਵਿੱਚ ਲੈ ਗਿਆ। ਉਸ ਨਾਮ ਨੂੰ ਜਪਿਆ, ਉਹਦਾ ਬਾਣਾ ਪਾਇਆ ਤੇ ਚੁੱਕ ਕੇ ਅੱਜ ਉੱਥੇ ਬਿਠਾ ਦਿੱਤਾ ਹੈ। ਲੱਖਪਤੀ ਕਰੋੜਾਪਤੀ ਬੰਦੇ ਅੱਜ ਮੈਨੂੰ ਮੇਰੇ ਪੈਰਾਂ ਤੇ ਮੱਥਾ ਟੇਕਦੇ। ਤੁਰੇ ਤੁਰੇ ਜਾਂਦੇ ਕੋਈ 2000 ਦਾ, ਕੋਈ 500 ਦਾ, 1000 ਰੁਪਇਆ ਕੋਈ ਜੇਬ ਦੇ ਵਿੱਚ ਪਾ ਜਾਂਦਾ, ਲੋਕ ਮੱਥਾ ਟੇਕ ਰਹੇ ਨੇ ਅੱਜ। ਇਹ ਸਾਰੀ ਵਡਿਆਈ ਉਸ ਗੁਰੂ ਦੇ ਨਾਮ ਦੀ ਹੈ। ਕੋਈ ਜਪ ਕੇ ਤੇ ਵੇਖੇ, ਕੋਈ ਗੁਰੂ ਵੱਲ ਆ ਕੇ ਤੇ ਵੇਖੇ, ਕੋਈ ਉਹਦਾ ਬਾਣਾ ਪਾ ਕੇ ਤੇ ਵੇਖੇ, ਕੋਈ ਗੁਰੂ ਦੀ ਗੱਲ ਮੰਨ ਕੇ ਤੇ ਵੇਖੇ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਤੂੰ ਗੁਰੂ ਦੀ ਇੱਕ ਸਿੱਖਿਆ ਨੂੰ ਆਪਣੇ ਅੰਦਰ ਧਾਰਨ ਤੇ ਕਰਕੇ ਵੇਖ, ਤੇਰੀ ਮੱਤ ਰੋਸ਼ਨ ਹੋ ਜਾਵੇਗੀ, ਤੇਰੀ ਅਕਲ ਰੋਸ਼ਨ ਹੋ ਜਾਵੇਗੀ। ਜਿਸ ਤਰ੍ਹਾਂ ਹੀਰੇ ਮੋਤੀ ਜਵਾਹਰਾਤ ਚਮਕਦੇ ਨੇ, ਇਸ ਤਰ੍ਹਾਂ ਤੇਰੀ ਮੱਤ ਰੋਸ਼ਨ ਹੋ ਜਾਵੇਗੀ। ਕੀ ਨਹੀਂ ਕਰ ਸਕਦਾ ਗੁਰੂ? ਗੁਰੂ ਦਾ ਨਾਮ ਕੀ ਨਹੀਂ ਕਰ ਸਕਦਾ? ਕੀ ਨਹੀਂ ਦੇ ਸਕਦਾ ਗੁਰੂ ਦਾ ਨਾਮ? ਉਹ ਸਾਰੇ ਪਦਾਰਥ ਜਿਹੜੇ ਨੇ, ਸਗਲ ਪਦਾਰਥ ਤਿਸ ਮਿਲੇ ਜਿਨ ਗੁਰ ਡਿਠਾ ਜਾਏ, ਗੁਰ ਚਰਣੀ ਜਿਨ ਮਨ ਲੱਗਾ ਸੇ ਵਡਭਾਗੀ ਮਾਏ। ਉਹ ਸਾਰੇ ਪਦਾਰਥ ਗੁਰੂ ਕੋਲੋਂ ਮਿਲਦੇ ਨੇ। ਨਾਮ ਜਿਹੜਾ ਸਾਰੇ ਪਦਾਰਥਾਂ ਦਾ ਦਾਤਾ ਹੈ, ਕੋਈ ਜਪ ਕੇ ਤਾਂ ਵੇਖੇ। ਉਹ ਛੋਟੇ ਛੋਟੇ ਬੱਚਿਆਂ ਨੂੰ ਇਹ ਗੱਲ ਕਲੀਅਰ ਸੀ।